ਅੱਜ ਮੈਂ ਤੁਹਾਡੇ ਨਾਲ ਇੱਕ ਮਸਲੇ ਤੇ ਹੋਰ ਗੱਲ ਲੈ ਕੇ ਆਇਆ। ਇਹ ਮਸਲਾ ਤੁਸੀਂ ਵੀ ਚੰਗੀ ਤਰ੍ਹਾਂ ਜਾਣਦੇ ਹੋ। ਇਹ ਕੀ ਮਸਲਾ? ਇਹ ਮਸਲਾ ਹੈਗਾ ਸੈੱਲ ਫੋਨ ਦਾ। ਸੈੱਲ ਫੋਨ ਯੂਜ਼ਰ ਵਾਲਿਆਂ ਵਾਸਤੇ, ਜਿਹੜੇ ਮੈਸੇਜ ਯੂਜ਼ ਕਰਦੇ ਮੇਰੇ ਵਾਂਗੂ। ਮੈਂ ਜੇ ਬਾਰਾਂ ਤੇਰਾਂ ਘੰਟੇ ਜਾਗਦਾ ਨਾ, ਤਾਂ ਦਸ ਤੋਂ ਗਿਆਰਾਂ ਘੰਟੇ ਫੋਨ ਤੇ ਹੀ ਹੁੰਨਾ। ਆ ਹੁਣ ਵੀ ਮੈਂ ਫੋਨ ਤੇ ਹੀ ਆ, ਦੇਖ ਲਓ ਕਰਕੇ ਗੱਲ ਨਾ। ਮਿਹਰਬਾਨੀ ਰਾਜੇ, ਆਪਾਂ ਇਹ ਤੋਂ ਬਚ ਨਹੀਂ ਸਕਦੇ ਕਿਸੇ ਤਰੀਕੇ ਨਾਲ? ਜੇ ਕਿਸੇ ਕੋਲ ਕੋਈ ਉਪਾਅ ਹੋਵੇ, ਉਹ ਮੈਨੂੰ ਦੱਸੇ ਜ਼ਰੂਰ, ਕਰਕੇ ਇਹਦਾ ਮਿਸਯੂਜ਼ ਬਹੁਤ ਜ਼ਿਆਦਾ ਹੋ ਰਿਹਾ। ਇੱਥੇ ਕਈ ਵਾਰੀ ਲੇਡੀਜ਼ ਤੇ ਜੈਂਟਲਮੈਨ ਤੁਰੇ ਜਾਂਦੇ ਵਾਕ ਕਰਨ, ਬੰਦੇ ਤੇ ਬੀਬੀਆਂ ਸਾਰੇ, ਉਹਨਾਂ ਦਾ ਹੱਥ ਸੈੱਲ ਫੋਨ ਹੁੰਦਾ। ਉਹ ਕੀ ਫਾਇਦਾ ਵਾਕ ਦਾ ਵੀ ਦਾ ਨਾ। ਮੈਂ ਇੱਕ ਤੁਹਾਨੂੰ ਰਿਕੁਐਸਟ ਕਰਦਾ ਵੀ ਘੰਟਾ ਡੇਢ ਘੰਟਾ ਜਿਹੜਾ ਤੁਸੀਂ ਵਾਕ ਕਰਨ ਜਾਂਦੇ ਨੇ ਨਾ, ਸੈੱਲ ਫੋਨ ਨੂੰ ਘਰੇ ਰੱਖ ਕੇ ਜਾਇਆ ਕਰੋ। ਇਹਨੂੰ ਤਾਂ ਛੱਡੋ, ਬੰਦੇ ਗੱਡੀਆਂ ਦੇ ਵਿੱਚ ਡਰਾਈਵ ਕਰਦੇ ਸੈੱਲ ਫੋਨ ਯੂਜ਼ ਕਰੀ ਜਾਂਦੇ। ਹਾਲਾਂਕਿ ਗੌਰਮੈਂਟ ਇੰਨੀ ਸਟ੍ਰਿਕਟ ਆ, ਪੂਰਾ ਉਹਨਾਂ ਦਾ ਜ਼ੋਰ ਲੱਗਾ, ਪਰ ਉਹ ਫੋਨ ਨਹੀਂ ਛੱਡਦੇ। ਵੀਡੀਓ, ਮੈਸੇਜ, ਈਮੇਲਾਂ ਫੋਨ ਤੇ ਕਰਦੇ ਆ। ਇਸ ਕਰਕੇ ਮੈਂ Gulwinder Singh Sandhu ਤੁਹਾਡੇ ਲਈ ਇੱਕ ਛੋਟਾ ਜਿਹਾ ਸੁਨੇਹਾ ਲੈ ਕੇ ਆਇਆ। ਪਲੀਜ਼ ਇਹਨੂੰ ਮੰਨ ਲਿਓ, ਮੰਨ ਲਿਓ।